ਹੁਸੈਨਪੁਰਾ ਚੌਂਕ ਤੋਂ ਸਿਵਲ ਹਸਪਤਾਲ ਨੂੰ ਜਾਣ ਵਾਲੀ ਸੜਕ ਦਾ ਬੁਰਾ ਹਾਲ ਹੈ। ਜਗ੍ਹਾ ਜਗ੍ਹਾ ਟੋਏ, ਸੜਕਾਂ ਤੇ ਖੜਾ ਪਾਣੀ ਅਤੇ ਗੰਦਗੀ ਕਾਰਨ ਲੋਕ ਬਹੁਤ ਪਰੇਸ਼ਾਨ ਹਨ। ਇੱਥੋਂ ਦੇ ਲੋਕਾਂ ਨੇ ਕਿਹਾ ਕਿ ਸਿਵਲ ਹਸਪਤਾਲ ਜਾਣ ਵਾਲੇ ਲੋਕ ਇਸ ਰਸਤੇ ਰਾਹੀਂ ਜਾਂਦੇ ਹਨ। ਕਈ ਵਾਰ ਪਾਣੀ ਵਿੱਚ ਤੇ ਟੋਇਆਂ ਵਿੱਚ ਡਿੱਗ ਕੇ ਉਹਨਾਂ ਨੂੰ ਸੱਟਾਂ ਵੀ ਲੱਗ ਚੁੱਕੀਆਂ ਹਨ। ਉਹਨਾਂ ਨੇ ਕਿਹਾ ਕਿ ਉਹਨਾਂ ਨੇ ਕਈ ਵਾਰ ਪ੍ਰਸ਼ਾਸਨ ਨੂੰ ਤੇ ਕਾਰਪੋਰੇਸ਼ਨ ਦੇ ਮੇਅਰ ਨੂੰ ਬੇਨਤੀ ਵੀ ਕੀਤੀ ਹੈ, ਪਰ ਉਹਨਾਂ ਦਾ ਅਜੇ ਤੱਕ ਕੋਈ ਵੀ ਹੱਲ ਨਹੀਂ ਕੱਢਿਆ ਗਿਆ।
Fastway ਵੇਖ ਰਹੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ ਵੱਲਾ। ਅੱਜ ਅਸੀਂ ਆਏ ਹਾਂ ਹੁਸੈਨਪੁਰੇ ਚੌਂਕ ਦੇ ਵਿੱਚ, ਜਿੱਥੇ ਕਿ ਇੱਕ ਗਲੀ ਜਿਹੜੀ ਲਿੰਕ ਰੋਡ ਆ ਸਿਵਲ ਹਸਪਤਾਲ ਨੂੰ ਜਾਂਦੀ ਆ, ਜਿਹਨੂੰ ਕਿ ਸ਼ੌਕਰ ਮਾਰਕੀਟ ਕਹਿੰਦੇ ਆ। ਇਸ ਗਲੀ ਦਾ ਤੁਸੀਂ ਹਾਲਾਤ ਵੇਖੋ, ਪਤਾ ਨਹੀਂ ਕਿੰਨੇ ਸਦੀਆਂ ਤੋਂ ਇਹ ਸੜਕ ਦਾ ਟੁੱਟੀ ਹੋਈ ਆ, ਜਗ੍ਹਾ ਜਗ੍ਹਾ ਤੇ ਗੰਦ ਆ, ਪਾਣੀ ਆ ਤੇ ਇੱਥੋਂ ਦੇ ਲੋਕ ਬਹੁਤ ਪਰੇਸ਼ਾਨ ਹਨ। ਤੇ ਅਸੀਂ ਗੱਲ ਕਰਦੇ ਹਾਂ ਇੱਥੋਂ ਦੇ ਸਰਦਾਰ ਇੱਕ ਨਾਲ।
ਮਹਾਰਾਜ, ਇੱਥੇ ਸੜਕ ਪੈਂਤੀ ਸਾਲ ਹੋ ਗਏ ਸਾਨੂੰ ਵੀ ਇੱਥੇ ਰਹਿੰਦੇ ਨੂੰ, ਕੋਈ ਸੜਕ ਨਹੀਂ ਇੱਥੇ। ਕਈ ਚਿਰ ਦੇ ਉੱਤੋਂ ਸਿਵਲ ਹਸਪਤਾਲ ਨੂੰ ਰਸਤਾ ਜਾਂਦਾ ਵਾ ਹੁਸੈਨਪੁਰੇ ਚੌਂਕ ਦੇ ਵਿੱਚ, ਇੱਥੇ ਨਾ ਸੀਵਰ ਹੈ ਨਾ ਇਹ ਸੜਕ ਹੈ। ਦੋ ਵਾਰੀ ਅਕਾਲੀ ਦਲ ਦੀ ਸਰਕਾਰ ਵੇਲੇ ਇਹ ਸੜਕ ਬਣੀ ਆ ਔਰ ਲੋਹਾ ਹੀ ਬਣੀ ਸੀ, ਤੇ ਉਹ ਵੀ ਇੱਥੇ ਕਰੈਸ਼ਨ ਦਾ ਕੰਮ ਚੱਲਣ ਕਰਕੇ ਕੋਈ ਅਸੀਂ ਬੜੀ ਸਫਾਈ ਰੱਖੀ ਇੱਥੇ, ਪਰ ਪਰ ਫੇਰ ਵੀ ਸਾਨੂੰ ਇੱਥੇ ਆਹ ਮਲਬਾ ਮੁਲਬਾ ਲੋਕੀ ਸੁੱਟ ਜਾਂਦੇ ਆ, ਇੰਨਾ ਕੁ ਮਲਬਾ ਹੋ ਗਿਆ। ਸੀਵਰ ਇੱਥੇ ਨਹੀਂ ਹੈਗਾ, ਸੜਕ ਇੱਥੇ ਨਹੀਂ ਹੈਗੀ, ਬਹੁਤ ਬੁਰੇ ਹਾਲ ਆ। ਇੱਥੇ ਸਿਵਲ ਹਸਪਤਾਲ ਨੂੰ ਜਾਣ ਵਾਲੇ ਲੋਕ ਕਈ ਵਾਰ ਡਿੱਗ ਪੈਂਦੇ ਨੇ, ਕਈ ਵਾਰ ਪਾਣੀ ਵੇਖ ਕੇ ਪਰਿਓਂ ਦੀ ਮੁੜ ਜਾਂਦੇ ਨੇ, ਬੜੀ ਦੂਰ ਥਾਂ ਤੇ ਜਾਣਾ ਪੈਂਦਾ ਉਹਨਾਂ ਨੂੰ। ਇੱਥੇ ਸੜਕ ਦਾ ਬਹੁਤ ਬੁਰਾ ਹਾਲ ਹੈ। ਅਸੀਂ ਮੇਅਰ ਸਾਹਿਬ ਕੋਲ ਵੀ ਗਏ ਹਾਂ ਪਿੱਛੇ ਜੇ, ਉਹਨਾਂ ਨੇ ਵੀ ਕਿਹਾ ਸੀ ਵੀ ਅਸੀਂ ਆਵਾਂਗੇ, ਵੇਖਾਂਗੇ। ਸ- ਉਹਨਾਂ ਦੀ ਵੀ ਨਿਗਾਹ ਦੇ ਵਿੱਚ ਹੈਗਾ ਇਹ ਮ- ਇਲਾਕਾ ਸਾਰਾ, ਪਰ ਫਿਰ ਵੀ ਇੱਥੇ ਕੋਈ ਸੁਣਵਾਈ ਨਹੀਂ ਹੈਗੀ। ਦੋ ਢਾਈ ਮਹੀਨੇ ਹੋ ਗਏ, ਅਸੀਂ ਉੱਥੇ ਵੀ ਗਏ ਹਾਂ।
ਇਹ ਸਨ ਅਵਤਾਰ ਸਿੰਘ, ਜਿਨ੍ਹਾਂ ਨੇ ਕਿਹਾ ਕਿ ਇਸ ਜਗ੍ਹਾ ਦੇ ਉੱਤੇ ਉਹਨਾਂ ਨੇ ਕਈ ਵਾਰ ਮੇਅਰ ਸਾਹਿਬ ਨੂੰ ਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਇਹ ਗੱਲ ਲਿਆਂਦੀ ਆ, ਪਰ ਕੋਈ ਵੀ ਸੁਣਵਾਈ ਨਹੀਂ ਹੋਈ।
ਬਸ ਜੀ, ਮੇਰਾ ਇਹੀ ਕਹਿਣਾ ਹੈ ਕਿ ਪ੍ਰਸ਼ਾਸਨ ਨੂੰ ਅਪੀਲ ਆ ਵੀ ਇਹ ਇਲਾਕੇ ਵੱਲ ਧਿਆਨ ਦਿੱਤਾ ਜਾਏ ਤੇ ਜਲਦੀ ਜਲਦੀ ਇਸ ਇਲਾਕੇ ਦੀ ਸੁੱਧ ਲਈ ਜਾਵੇ।
ਹਾਂਜੀ, ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਜਲਦੀ ਤੋਂ ਜਲਦੀ ਇਸ ਇਲਾਕੇ ਵੱਲ ਧਿਆਨ ਦਿੱਤਾ ਜਾਵੇ, ਇਸ ਸੜਕ ਨੂੰ ਬਣਾਇਆ ਜਾਵੇ ਤਾਂ ਜੋ ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ ਤੇ ਸਮਾਰਟ ਸਿਟੀ ਵੀ ਇਸ ਤਾਂ ਹੀ ਆਪਾਂ ਸਾਨੂੰ ਚੰਗਾ ਲੱਗੇਗਾ ਜੇਕਰ ਸਾਡੀਆਂ ਗਲੀਆਂ ਨਾਲੀਆਂ ਬਿਲਕੁਲ ਸਾਫ਼ ਹੋਣਗੀਆਂ ਤੇ ਸ਼- ਸੜਕਾਂ ਦੇ ਉੱਤੇ ਗੰਦ ਨਹੀਂ ਹੋਵੇਗਾ। Fastway khabarnama ਤੋਂ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।